ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਸਾਢੇ ਨੌ ਇੰਚ ਮੋਢਾ ਵੀ ਬਾਂਹ ਦੀ ਕਟਾਈ ਆਪਾਂ ਕਿਵੇਂ ਕਰ ਸਕਦੇ ਹਾਂ। ਇਹ ਆਪਾਂ ਬਾਂਹ ਦਾ ਕੱਪੜਾ ਲਿਆ ਹੋਇਆ ਤੇ ਇਹਨੂੰ ਫੋਲਡ ਕਰਿਆ ਹੋਇਆ ਹੈ। ਇਹਨੂੰ ਫੋਲਡ ਕਰਕੇ ਆਪਾਂ ਇਸ ਤਰ੍ਹਾਂ ਵੀਹ ਇੱਕੀ ਇੰਚ ਲਿਆ ਹੋਇਆ, ਇੱਧਰੋਂ ਇੱਕੀ ਇੰਚ ਫੋਲਡ ਕਰਕੇ ਸਾਢੇ ਦਸ ਇੰਚ ਰਹਿ ਗਿਆ ਅਤੇ ਇਹ ਬਾਂਹ ਆਪਾਂ ਪੂਰੀ ਰੱਖਣੀ ਹੈ। ਇਹਦੀ ਲੈਂਥ ਆਪਾਂ ਅਠਾਰਾਂ ਇੰਚ ਤਿਆਰ ਰੱਖਣੀ ਹੈ ਅਤੇ ਆਪਾਂ ਇਹ ਵੀ ਸਾਢੇ ਵੀਹ ਇੰਚ ਲਈ ਹੋਈ ਹੈ। ਹੁਣ ਇੱਥੋਂ ਆਪਾਂ ਮੋਢੇ ਦੀ ਕਟਾਈ ਕਰਾਂਗੇ। ਆਹ ਦੇਖੋ, ਇੱਥੋਂ ਇਹ ਆਪਾਂ ਸਾਢੇ ਦਸ ਇੰਚ ਲਿਆ ਹੋਇਆ ਕੱਪੜਾ ਫੋਲਡ ਕਰਕੇ ਸਾਢੇ ਦਸ ਇੰਚ ਹੈ। ਇਹਨੂੰ ਆਪਾਂ ਫੋਲਡ ਕਰਨ ਤੋਂ ਬਾਅਦ ਇਹਦੀ ਹੇਠਾਂ ਵਾਲੀ ਸਾਈਡ ਤੇ ਇੱਥੇ ਆਪਾਂ ਇਸ ਤਰ੍ਹਾਂ ਤਿੰਨ ਇੰਚ ਤੇ ਨਿਸ਼ਾਨ ਲਗਾਵਾਂਗੇ। ਇੱਥੋਂ ਆਪਾਂ ਇਸ ਤਰ੍ਹਾਂ, ਆਹ ਦੇਖੋ, ਇੱਥੋਂ ਆਪਾਂ ਇਸ ਤਰ੍ਹਾਂ ਤਿੰਨ ਇੰਚ ਤੇ ਨਿਸ਼ਾਨ ਲਾਇਆ ਸੀ। ਇੱਥੋਂ ਆਪਾਂ ਇਸ ਤਰ੍ਹਾਂ ਕਰਕੇ ਸਾਢੇ ਨੌ ਇੰਚ ਦਾ ਇੱਥੇ ਨਿਸ਼ਾਨ ਲਾਵਾਂਗੇ ਆਪਣਾ ਫਿਟਿੰਗ ਵਾਲਾ, ਤੇ ਇਸ ਨਿਸ਼ਾਨ ਨੂੰ ਇੱਥੋਂ ਆਪਾਂ ਇਸ ਤਰ੍ਹਾਂ ਇੱਧਰੋਂ ਮਿਲਾ ਦੇਣਾ। ਇਸ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਇੱਥੋਂ ਆਪਾਂ ਇਸ ਤਰ੍ਹਾਂ ਇਹਦੀ ਕਟਾਈ ਕਰਾਂਗੇ ਤੇ ਇਹ ਆਪਣਾ ਇੱਥੋਂ ਇੱਕ ਇੰਚ ਦਾ ਐਕਸਟਰਾ ਮਾਰਜਨ ਰਹਿ ਜਾਣਾ ਸਿਲਾਈ ਲਈ। ਹੁਣ ਆਪਾਂ ਇੱਥੋਂ ਮੋਢੇ ਦੀ ਕਟਾਈ ਕਰਾਂਗੇ। ਇਸ ਤਰ੍ਹਾਂ ਇੱਥੇ ਆਪਾਂ ਕੱਟ ਲਾ ਦੇਣਾ। ਇਹ ਹੁਣ ਆਪਾਂ ਇਸ ਤਰ੍ਹਾਂ ਇਹ ਆਪਣੀ ਅਗਲੀ ਸਾਈਡ ਹੈ, ਇਹਦੇ ਆਪਾਂ ਇੱਥੇ ਕਾਟ ਵੀ ਪਾਵਾਂਗੇ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ। ਇਹ ਆਪਣੀ ਮੋਢੇ ਦੀ ਕਟਾਈ ਹੋ ਚੁੱਕੀ ਹੈ। ਇਹ ਆਪਣਾ ਦੇਖੋ ਸਾਢੇ ਨੌ ਇੰਚ ਮੋਢਾ ਇੱਥੋਂ ਆਪਣਾ ਰੈਡੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।